ਹਰ ਜਗ੍ਹਾ ਜਿਹੜਾ ਨਾਮ ਜਪਣ ਵਾਲਾ ਪਰਮੇਸ਼ਰ ਵਰਗਾ ਹੀ ਬਣ ਗਿਆ, ਉਹਦਾ ਕਿਹਾ ਹੋਇਆ ਬੋਲ ਸੱਚ ਹੋ ਜਾਂਦਾ, ਦਰਗਾਹ ਵਿੱਚ ਵੀ ਚੱਲਦਾ। ਜੇ ਮਹਾਰਾਜ ਨੇ, ਰੱਬ ਨੇ ਕਿਹਾ ਨਾ ਵੀ ਤੇਰੇ ਘਰ ਔਲਾਦ ਨਹੀਂ ਸੱਤ ਜਨਮ ਹੋ ਸਕਦੀ, ਮਹਾਂਪੁਰਖ ਕੋਈ ਬੀਤਰਾਗ ਭਗਤੀ ਵਾਲੇ ਉਹ ਕਹਿੰਦੇ ਅੱਛਾ ਰੱਬ ਨੇ ਕਿਹਾ ਔਲਾਦ ਨਹੀਂ ਹੋ ਸਕਦੀ, ਚਲੋ ਕੋਈ ਨਹੀਂ ਮਹਾਰਾਜ ਤੁਸੀਂ ਕਿਰਪਾ ਕਰ ਦਿਓ, ਕਹਿੰਦੇ ਚਲ ਕੋਈ ਨਹੀਂ ਅਸੀਂ ਕਰ ਦਿੰਨੇ, ਆ ਜਾ। ਮਹਾਂਪੁਰਖ ਆਪਣੀ ਭਗਤੀ ਚੋਂ ਦੇ ਦਿੰਦੇ, ਦੇਣਾ ਰੱਬ ਨਹੀਂ ਹੈ, ਪਰ ਜਿਹੜਾ ਪਰਮੇਸ਼ਰ ਹੈ ਸਿੱਧਾ ਨਹੀਂ ਦਿੰਦਾ, ਉਹ ਆਪਣੇ ਭਗਤ ਦੀ ਵਡਿਆਈ ਕਰਾਉਂਦਾ। ਭਗਤ ਤੇਰੇ ਮਨ ਭਾਵੰਦੇ ਦਰ ਸੋਹਨ ਕੀਰਤ ਗਾਵੰਦੇ। ਰੱਬ ਨੂੰ ਆਪਣਾ ਭਗਤ ਚੰਗਾ ਲੱਗਦਾ, ਸਿੱਧਾ ਨਹੀਂ ਰੱਬ ਕਦੇ ਕਿਸੇ ਨੂੰ ਦਿੰਦਾ। ਕਿਸੇ ਮਹਾਂਪੁਰਖ ਦੇ ਨਾਲ ਜੁੜਾਂਗੇ, ਮਹਾਂਪੁਰਖ ਦੀ ਸੰਗਤ ਕਰਾਂਗੇ, ਰੱਬ ਦੇ ਗੁਣ ਗਾਵਾਂਗੇ, ਫਿਰ ਮਹਾਂਪੁਰਖ ਨੇ ਜਿਹੜੀ ਚੀਜ਼ ਤੁਹਾਡੇ ਭਾਗਾਂ 'ਚ ਨਹੀਂ ਹੈ ਉਹ ਵੀ ਦਵਾ ਦੇਣੀ ਹੈ। ਗੱਜ ਕੇ ਆਖੋ ਸਤਿਨਾਮ।